ਚਲੋ ਖੈਰ, ਗੱਲਬਾਤ ਨੂੰ ਮਿੰਟੂ ਜੀ ਆਪਾਂ ਲਾਈਏ ਜਰਾ khadoor sahib ਵਾਲੇ ਪਾਸੇ ਨੂੰ ਚੱਲ ਗਏ ਜੀ। ਕਮੈਂਟ ਵੀ ਬਹੁਤ ਆਉਂਦੇ ਆ ਜੀ। ਹੁਣ ਉਧਰਲੇ ਪਾਸੇ ਤੋਂ virsa singh valtoha ਨੇ ਜਿਹੜੇ, ਉਹ ਲਗਾਤਾਰ ਲੜਾਈ ਹੈ ਜਿਹੜੀ ਉਹਨਾਂ ਦੀ, ਮੈਨੂੰ ਲੱਗਦਾ ਸਿਰਫ ਆ ਕੇ ਕਹਾਣੀ ਹੈ ਕਿ ਖੜਦੀ amritpal singh ਦੇ ਪਰਿਵਾਰ ਨਾਲ ਜਾਂ ਉਹਨਾਂ ਦੇ amritpal singh ਦੇ ਉੱਤੇ ਆ ਕੇ। ਹੁਣ ਫਿਰ ਉਹ ਉਧਰਲੇ ਪਾਸੇ ਹੋ ਗਏ। ਮੈਨੂੰ ਲੱਗਦਾ ਭੁੱਲਰ ਸਾਹਿਬ ਬਾਰੇ ਤਾਂ ਜ਼ਿਕਰ ਹੀ ਨਹੀਂ ਕਰਦੇ ਕਿਤੇ, ਲਾਲਜੀਤ ਭੁੱਲਰ ਬਾਰੇ ਬਹੁਤ ਘੱਟ
ਤਾਂ ਉਹ ਭੁੱਲਰ ਸਾਹਿਬ ਨੂੰ ਐਡਵਾਂਟੇਜ ਹੈ ਫਿਰ ਇਸ ਚੀਜ਼ ਦਾ, ਵਾਧਾ ਹੀ ਹੈ।
ਜੀ। ਪਰ ਉਹਨਾਂ ਨੇ ਦੋਸ਼ ਨੂੰ ਫੇਰ ਲਾ ਦਿੱਤੇ ਮਿੰਟੂ ਜੀ ਪਰਿਵਾਰ ਦੇ ਉੱਤੇ। ਹੁਣ ਕਿਹੜੇ ਦੋਸ਼ ਲਾ ਦਿੱਤੇ, ਹੁਣ ਕੀ ਕਹਾਣੀ ਕਹਿੰਦੀ ਹੈਗੀ?
ਵੇਖੋ, virsa singh valtoha ਬਾਰੇ ਆਪਾਂ ਅੱਗੇ ਵੀ ਗੱਲ ਕਹੀ ਆ ਕਿ virsa singh valtoha ਹੁਣ ਸਾਫ਼ ਹੀ ਹੈ ਜਿਸ ਤਰ੍ਹਾਂ ਕਿ virsa singh valtoha ਨੇ ਹਾਂ ਕੀਤੀ ਤਾਂ ਇਹਨਾਂ ਚੀਜ਼ਾਂ ਦੇ ਮੱਦੇਨਜ਼ਰ ਗੌਰ ਕੀਤਾ ਹੋਏਗਾ ਕਿ ਇਹ ਸਭ ਕੁਝ ਹੋਏਗਾ।
ਜੀ।
ਅੱਛਾ, ਮੁੜ ਕੇ ਉਹਨਾਂ ਨੇ ਹੁਣ ਜਿਸ ਤਰ੍ਹਾਂ ਸਿਰ ਡਾਹ ਲਿਆ, ਜਿਵੇਂ ਆਮ ਤੌਰ ਤੇ ਉਹ ਕਰਦੇ ਆ, ਉਹਨਾਂ ਦੀ ਰਾਜਨੀਤੀ ਦਾ ਸੁਭਾਅ ਕਹਿ ਲਓ, ਖਾਸਾ ਕਹਿ ਲਓ, ਜੋ ਮਰਜ਼ੀ ਹੈ, ਕਿ ਬਸ ਅੜ ਗਏ ਤਾਂ ਅੜ ਗਏ, ਬਸ ਪਿੱਛੇ ਨਹੀਂ ਹਟਣਾ। ਡਿਬੇਟਾਂ 'ਚ ਵੀ ਉਹ ਤੁਹਾਨੂੰ ਪਤਾ ਹੀ ਹੈ। ਹੁਣ virsa singh valtoha ਜ਼ੋਰ ਇਸੇ ਗੱਲ ਦਾ ਹੀ ਲਾਈ ਬੈਠੇ ਆ ਕਿ ਭਾਈ ਮੈਂ ਜ਼ਿਆਦਾ ਜੇਲ੍ਹ ਕੱਟੀ ਆ, ਮੇਰਾ ਜੀਵਨ ਜਿਹੜਾ ਹੈ ਉਹ ਜ਼ਿਆਦਾ ਸੰਘਰਸ਼ ਦੇ ਲੇਖੇ ਲੱਗਾ ਆ, ਤਾਂ ਵੋਟ ਦਾ ਹੱਕਦਾਰ ਮੈਂ ਆ। ਮਤਲਬ ਕਿ ਗੱਲ ਜਿਹੜੀ ਆ ਉਹ ਖਲੋ ਜਾਂਦੀ ਆ ਆ ਕੇ ਬਸ ਇੱਥੇ ਕਿ ਉਹ ਛੋਟੇ ਆ ਕੱਲ੍ਹ ਦੇ ਕਹਿ ਲਓ ਕਿ ਜਵਾਕ, ਆਹੀ ਹੁੰਦਾ ਨਾ ਵੀ ਅਸੀਂ ਯਾਰ ਪੁਰਾਣੇ ਬੰਦੇ ਆ, ਤਾਂ ਸਾਡੇ ਪਿੱਛੇ ਤੁਰੋ ਵਗੈਰਾ ਵਗੈਰਾ।
ਜੀ।
ਹੁਣ ਜ਼ੋਰ ਲੱਗਦਾ ਹੁੰਦਾ, ਤਾਂ ਜਦੋਂ ਜ਼ੋਰ ਲੱਗਦਾ ਹੁੰਦਾ ਤਾਂ ਫਿਰ ਕਮਜ਼ੋਰੀਆਂ ਜਿਹੜੀਆਂ ਲੱਭੀਆਂ ਜਾਂਦੀਆਂ ਨੇ, ਜਾਂ ਕਹਿ ਲਓ ਕਿ ਲੋਹਾ ਗਰਮ ਕੀਤਾ ਜਾਂਦਾ।
ਜੀ।
ਕਈ ਵਾਰ ਲੋਹਾ ਗਰਮ ਤੇ ਸੱਟ ਨਹੀਂ ਮਾਰੀ ਜਾਂਦੀ, ਲੋਹਾ ਰਾਜਨੀਤੀ 'ਚ ਕਈ ਵਾਰ ਗਰਮ ਕੀਤਾ ਜਾਂਦਾ ਹੈ। ਤਾਂ ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਦੇ ਆ। ਤਾਂ ਹੁਣ ਇਹਨਾਂ ਨੇ ਕੱਲ੍ਹ ਮੈਂ ਦੇਖ ਰਿਹਾ ਸੀਗਾ, ਨਹੀਂ ਅੱਜ ਹੀ ਸੌਰੀ, ਇੱਕ ਅਖਬਾਰ 'ਚ ਲੱਗਿਆ ਇਹਨਾਂ ਦਾ ਬਿਆਨ ਕਿ ਇਹਨਾਂ ਨੇ ਆਖਿਆ ਕਿ ਪਹਿਲਾਂ ਤੇ amritpal singh ਇਸ ਗੱਲ ਦਾ ਜਵਾਬ ਦੇਣ ਕਿ ਭਾਈ ਇਹਨਾਂ ਦਾ ਪਰਿਵਾਰ ਜਿਹੜਾ ਉਹ ਕਾਂਗਰਸੀ ਰਿਹਾ।
ਜੀ।
ਨਾਲ ਹਵਾਲਾ ਦਿੱਤਾ ਗਿਆ ਕਿ 2019 ਵਾਲਾ ਜਿਹੜਾ ਲੋਕ ਸਭਾ ਦਾ ਇਲੈਕਸ਼ਨ ਸੀਗਾ, ਇਹ ਸ਼ਰੇਆਮ ਇਹਨਾਂ ਦਾ ਚਾਚਾ ਜਿਹੜਾ ਹਰਜੀਤ ਸਿੰਘ, ਉਹ ਜਸਵੀਰ ਸਿੰਘ ਡਿੰਪਾ ਉਹਦੀ ਕੰਪੇਨ 'ਚ ਸ਼ਾਮਲ ਰਹੇ ਨੇ।
ਅੱਛਾ ਜੀ।
ਇੱਥੋਂ ਤੱਕ ਕਿਹਾ ਕਿ ਇਹਨਾਂ ਨੇ ਸਰਪੰਚੀ ਲੈ ਲਈ। ਇਸੇ ਤਰ੍ਹਾਂ ਕਰ ਕਰਾ ਕੇ ਸੰਤੋਖ ਸਿੰਘ ਭਲਾਈਪੁਰ ਹੁੰਦੇ ਸੀ ਜਿਹੜੇ ਐਮਐਲਏ, ਉਹਨਾਂ ਦੇ ਨਾਲ ਨੇੜਤਾ ਦਾ ਜ਼ਿਕਰ ਕੀਤਾ ਕਿ ਉਸ ਬੰਦੇ ਦੇ ਨਾਲ ਜਾਂ ਉਸ ਵਿਧਾਇਕ, ਤਤਕਾਲੀ ਵਿਧਾਇਕ ਦੇ ਨਾਲ ਵੀ ਇਹਨਾਂ ਦੀਆਂ ਵਾਧੂ ਤਸਵੀਰਾਂ ਜਾਂ ਉਹ ਸਾਂਝਾਂ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ। ਹੁਣ ਵੱਡਾ ਸਵਾਲ ਤੇ ਇਹੋ ਪੈਦਾ ਕਰ ਦਿੱਤਾ ਕਿ 2019 ਵਾਲਾ ਜਿਹੜਾ ਇਲੈਕਸ਼ਨ ਸੀ, ਉੱਥੇ ਉਦੋਂ ਲੜ ਰਹੀ ਸੀ bibi khalra, ਤਾਂ ਇਹਨਾਂ ਨੇ ਸਵਾਲ ਜਿਹੜਾ ਚੁੱਕਿਆ ਕਿ bibi khalra ਨੂੰ ਤੁਸੀਂ ਹਰਾਉਣ ਵਾਸਤੇ ਉਦੋਂ ਫਿਰ ਕਿੱਥੇ ਖਲੋਤੇ ਸੀ ਉੱਥੇ ਕਾਂਗਰਸ 'ਚ, ਜਿਹੜੀ ਕਿ ਸਿੱਖਾਂ ਦੀ ਜਿਵੇਂ
ਜੇ ਵਾਕਈ ਇਸ ਤਰ੍ਹਾਂ ਦਾ ਪੁਆਇੰਟ ਤਾਂ ਵੈਲਿਡ ਹੈ ਫਿਰ ਉਹਨਾਂ ਦਾ
ਬਿਲਕੁਲ ਇੱਕ ਤਰ੍ਹਾਂ ਨਾਲ ਫਸਾਉਣਾ ਹੁੰਦਾ ਤਾਂ ਕਿਸੇ ਤਰੀਕੇ ਨਾਲ ਫਿਰ ਤੁਹਾਨੂੰ ਪਤਾ ਹੀ ਆ ਘੇਰਾਬੰਦੀ ਹੁੰਦੀ ਆ।
ਜੀ।
ਤਾਂ ਇਹ ਦੂਸਰੀ ਧਿਰ ਨੂੰ ਹੁਣ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਵਲਾਵਾਂ ਪਾਉਣ ਵਾਲੀ ਗੱਲ ਆ ਕਿ ਹਾਂ ਬਾਈ ਤੁਸੀਂ ਇਹਦੇ ਤੇ ਜਵਾਬ ਦਿਓ। ਜਿਸ ਕਾਂਗਰਸ ਦੇ ਰਾਜ ਦੇ ਵਿੱਚ ਇਹ ਸਭ ਕੁਝ ਹੋਇਆ, ਉਸੇ ਕਾਂਗਰਸ ਨੂੰ ਤੁਸੀਂ ਸਪੋਰਟ ਕਰਦੇ ਰਹੇ ਤੇ bibi khalra ਜਿਹੜੀ ਕਿ ਉਸ ਵੇਲੇ ਪੰਥਕ ਕੈਂਡੀਡੇਟ ਸੀ, ਤਾਂ ਤੁਸੀਂ ਉਦੋਂ ਕਿੱਥੇ ਖਲੋਤੇ ਸੀਗੇ, ਇਸ ਗੱਲ ਦਾ ਜਵਾਬ ਦਿਓ। ਤਾਂ ਹੁਣ ਜਵਾਬ ਆਏਗਾ ਕਿ ਨਹੀਂ ਆਏਗਾ ਮੈਨੂੰ ਪਤਾ ਨਹੀਂ, ਕਿਉਂਕਿ ਜ਼ਿਆਦਾਤਰ ਤੇ ਵੇਖੋ ਸਵਾਲ ਉੱਥੇ ਕਈ ਉੱਠਦੇ ਆ। ਸਵਾਲ ਤੇ ਵੈਸੇ ਉਹ ਇੱਕ ਪੱਤਰਕਾਰ ਵੀ ਖਲੋਤਾ ਜਿਹੜਾ ਕਿ ਹਮੇਸ਼ਾ amritpal singh ਦਾ ਆਲੋਚਕ ਰਿਹਾ, ਉਹ ਆਪਣੇ ਪੱਧਰ ਤੇ ਕੁਝ ਹੋਰ ਵੀਰ ਵੀ ਹੈਗੇ ਆ ਜਿਹੜੇ ਇਸ ਤਰ੍ਹਾਂ ਦੇ ਸਵਾਲਾਤ ਕਰਦੇ ਰਹਿੰਦੇ ਆ। ਪਰ ਜੋ amritpal singh ਦਾ ਪਰਿਵਾਰ ਆ ਉਹ ਬਿਲਕੁਲ ਮਤਲਬ ਕਿ ਜਿੱਦਾਂ ਕਹਿ ਲਈਏ ਨਾ ਕਿ ਆਸੇ-ਪਾਸੇ ਨਹੀਂ, ਥੋੜ੍ਹੀ ਬਹੁਤੀ ਸਟੇਟਮੈਂਟ ਜਾਂ ਥੋੜ੍ਹਾ ਬਹੁਤਾ ਰਿਐਕਟ ਕਰ ਦਿੱਤਾ ਕਿਸੇ ਬਿਆਨ ਤੇ ਖਸੂਸਨ ਖਾਸ ਤੌਰ ਤੇ, ਨਹੀਂ ਤਾਂ ਮਤਲਬ ਕਿ ਉਹ ਆਪਦੀ ਕੰਪੇਨ 'ਚ ਹੀ ਬਿਜ਼ੀ ਨੇ।
ਜੀ। ਮਤਲਬ ਬਚ ਰਹੇ ਤਾਂ ਕਿ ਕੋਈ ਇਸ ਤਰ੍ਹਾਂ ਦੀ ਕੋਈ ਗਲਤ ਸਟੇਟਮੈਂਟ ਨਾ ਦਿੱਤੀ ਜਾਵੇ।
ਤਾਂ ਇਹਦੇ ਤੇ ਹਾਂਜੀ ਕੋਈ ਬਿਲਕੁਲ ਤੁਸੀਂ ਦੇਖ ਲਓ ਕਿ ਹੁਣ ਕੋਈ ਜੇ ਆਪਾਂ ਵੇਖੀਏ ਤਾਂ ਜਿਸ ਤਰ੍ਹਾਂ ਦੇ ਬਿਆਨ amritpal singh ਦੇ ਹੁੰਦੇ ਸੀ, ਜਿਸ ਤਰ੍ਹਾਂ ਦੀ ਗਰਮਜੋਸ਼ੀ ਹੁੰਦੀ ਸੀਗੀ, ਜਿਸ ਤਰ੍ਹਾਂ ਕਹਿ ਲਓ ਕਿ ਇੱਕ ਲਹਿਜ਼ਾ ਹੁੰਦਾ ਸੀ ਸਖਤ, ਜਿਹਨੂੰ ਆਪਾਂ ਕਹਿੰਦੇ ਆ ਬੜਾ ਸਖਤ ਤੇ ਬੜਾ ਸਪਸ਼ਟ ਲਹਿਜ਼ਾ, ਉਹ ਲਹਿਜ਼ਾ ਵੀ ਜਿਹੜਾ ਆ ਉਹ ਕਿਤੇ ਨਾ ਕਿਤੇ ਬਈ ਨਰਮ ਆ ਗਰੁੱਪ ਦਾ। ਹੁਣ ਦੂਜੇ ਪਾਸੇ ਇੱਕ ਚੀਜ਼ ਹੋ ਰਿਹਾ ਕਿ virsa singh valtoha ਇੰਨੇ ਸਵਾਲ ਚੁੱਕ ਰਹੇ ਨੇ, ਇੰਨੇ ਸਵਾਲ ਚੁੱਕ ਰਹੇ ਨੇ ਕਿ ਕਿਤੇ ਨਾ ਕਿਤੇ ਤੁਸੀਂ ਇਹ ਦੇਖੋ ਨਾ, ਸਰੈਂਡਰ ਦਾ ਮਸਲਾ ਜਿਹੜਾ ਉੱਠਿਆ ਕਿ amritpal singh ਨੇ ਸਰੈਂਡਰ ਕੀਤਾ, ਇਹ ਇੱਕ ਬੜੀ ਵੱਡੀ ਬੁਝਾਰਤ ਸੀ। ਤਾਂ ਕਮਾਲ ਦੀ ਗੱਲ ਇਹ ਹੋਈ ਕਿ ਜਸਵੀਰ ਸਿੰਘ ਰੋਡੇ ਜਿਨ੍ਹਾਂ ਦੇ ਥਰੂ ਕੀਤਾ, ਅਖੀਰ ਉਹਨਾਂ ਨੂੰ ਇਹ ਪੁਸ਼ਟੀ ਕਰਨੀ ਪਈ ਕਿ ਹਾਂ, ਹਾਲਾਂਕਿ ਉਹਨਾਂ ਨੇ ਚਲੋ virsa singh valtoha ਨੂੰ ਵੀ ਤਾਕੀਦ ਕੀਤੀ ਆਪਣੇ ਭਾਸ਼ਣ ਦੇ ਵਿੱਚ, ਲੰਮਾ ਚੌੜਾ ਭਾਸ਼ਣ ਹੈ, ਤੁਸੀਂ ਸੁਣ ਸਕਦੇ ਹੋ 20-25 ਮਿੰਟ ਦਾ ਉਹ, ਤਾਂ ਉਹਦੇ ਵਿੱਚ ਤਾਕੀਦ ਕੀਤੀ ਹੈ ਕਿ ਬਈ ਤੁਸੀਂ ਆਪਸ ਦੇ ਵਿੱਚ ਹੀ ਟਕਰਾ ਰਹੇ ਹੋ, ਜਦ ਕਿ ਹੋਰ ਪਾਰਟੀਆਂ ਧਿਰਾਂ ਜਿਹੜੀਆਂ ਉਹ ਥੋੜ੍ਹੀਆਂ ਨੇ ਤੇ ਤੁਸੀਂ ਆਪਸ 'ਚ ਹੀ ਲੜਨ ਡਏ ਪਏ ਜੇ, ਮਤਲਬ ਕਿ ਉਹਨਾਂ ਨੇ ਵੀ ਤੁਹਾਡੇ ਵਾਲੀ ਗੱਲ ਕੀਤੀ ਆ। ਤਾਂ virsa singh valtoha ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕੁਝ ਕਾਮਯਾਬ ਹੋ ਜਾਂਦੇ ਆ ਇਹਨਾਂ ਚੀਜ਼ਾਂ 'ਚ ਉਲਝਾਉਣ 'ਚ। ਤਾਂ ਬਾਕੀ ਜਿਹੜੀ khadoor sahib ਦੀ ਸਥਿਤੀ ਹੈ ਓਵਰਆਲ ਜੇ ਤੁਸੀਂ ਦੇਖੋਗੇ ਤਾਂ khadoor sahib ਦੀ ਸਥਿਤੀ ਇਹ ਹੈ ਮਾਨ ਸਾਹਿਬ, ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹਾਂ, ਸਥਿਤੀ ਇਹ ਹੈ ਕਿ virsa singh valtoha ਇਸ ਰੇਸ ਦੇ ਵਿੱਚ ਸਿਰਫ ਦੌੜ ਰਹੇ ਨੇ, ਮੈਂ ਉਹਨਾਂ ਨੂੰ ਕਮਜ਼ੋਰ ਜਾਂ ਘਟਾ ਕੇ ਨਹੀਂ ਕਹਿ ਰਿਹਾ, ਬਸ ਦੌੜ ਰਹੇ ਨੇ, ਮੇਰਾ ਮਤਲਬ ਤੁਸੀਂ ਸਮਝ ਗਏ। ਪਰ ਜਿਹੜੇ ਸਿਖਰਲੇ ਦੋ ਪਲੇਅਰ ਹੈ ਉਹਨਾਂ 'ਚ amritpal singh ਹੈਗਾ, ਇਹ ਸਾਨੂੰ ਮੰਨਣਾ ਪਊਗਾ ਕਿ ਯਾਨੀ laljit singh bhullar ਤੇ ਜਿਹੜੇ amritpal singh ਤੇ ਨਾਲ ਕੁਲਵੀਰ ਜੀਰਾ ਤੇ virsa singh valtoha, ਚਾਰ ਆਪਾਂ ਹੈਵੀ ਵੇਟ ਗਿਣਦੇ ਹਾਂ। ਤਾਂ ਉਹਦੇ ਵਿੱਚ ਜੇ ਚਾਰਾਂ ਚੋਂ ਆਪਾਂ ਇਹ ਵੇਖਦੇ ਹਾਂ ਕਿ ਯਾਰ ਥੋੜ੍ਹਾ ਜਿਹਾ ਅੱਗੇ ਕੌਣ ਹੈ, ਤਾਂ ਉਹ ਦੋ ਜਿਹੜੇ ਆ ਉਹ ਸਾਫ਼ ਤੇ ਸਪਸ਼ਟ ਨਜ਼ਰ ਆ ਰਹੇ ਆ। ਹੁਣ ਇਹ ਵੀ ਨਹੀਂ ਹੈ ਕਿ ਕੁਲਬੀਰ ਸਿੰਘ ਜੀਰਾ ਜਾਂ virsa singh valtoha ਨੂੰ ਵੋਟ ਹੀ ਨਹੀਂ ਪਊਗੀ, ਇਹ ਕਿੰਨੀਆਂ ਵੋਟਾਂ ਲੈ ਜਾਂਦੇ ਉਹ ਇੱਕ ਵੱਖਰਾ ਵਿਸ਼ਾ ਹੈ। ਪਰ ਇਹ ਆ ਕਿ khadoor sahib ਦੇ ਵਿੱਚ ਜਿੱਦਾਂ ਕਹਿ ਲਈਏ ਨਾ ਕਿ ਜਨਤਾ ਜਾਂ ਸਮਰਥਨ ਜਿਹੜਾ ਉਹ ਹੀ amritpal singh ਦੀ ਸਾਰੀ ਕੰਪੇਨ ਵਗੈਰਾ ਜਿਹੜੀ ਹੈ ਨਾ ਉਹ ਕੀਤੀ ਜਾ ਰਹੀ ਹੈ, ਲੋਕਾਂ ਵੱਲੋਂ ਕੀਤੀ ਜਾ ਰਹੀ
ਜੀ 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 ਚੌਧਰੀ ਸਾਹਿਬ ਕਹਿੰਦੇ ਪਏ ਜੀ bibi khalra ਕੰਪੇਨ ਕਰ ਰਹੇ ਆ, ਲੀਡ ਕਰ ਰਹੇ ਆ ਜਿਹੜੀ amritpal singh ਦੀ ਹੈ ਜੀ ਆਪਣਾ ਕੰਪੇਨ ਨੂੰ ਜੀ। ਤੇ ਇੱਧਰੋਂ ਖੁਸ਼ਟ ਜੀ ਕਹਿੰਦੇ ਪਏ ਆ, ਕਹਿੰਦੇ ਕਿ ਜੀ ਵਲਟੋਹਾ ਸਾਹਿਬ ਨੂੰ ਪਹਿਲਾਂ ਕਹਿੰਦੇ ਕਿ ਵੀ ਐਮਐਲਏ ਤੇ ਫਿਰ ਮੰਤਰੀ ਬਣਾ ਦਿੱਤਾ ਗਿਆ ਜੀ, ਤੇ ਹੁਣ ਵਾਰੀ amritpal singh ਦੀ ਹੈ ਜੀ, ਕਹਿੰਦੇ ਕਿ ਬਈ ਇਸ ਵਾਰ।
ਹੈ। ਅੱਛਾ ਜੀ, ਨਹੀਂ ਚਲੋ ਕਿਸੇ ਨੇ ਵੋਟ ਪਾਉਣੀ ਹੈ, ਅਸੀਂ ਇਹ ਨਹੀਂ ਕਹਿੰਦੇ ਕਿ ਬਈ ਇਹਨੂੰ ਪਾਓ, ਆਪਾਂ ਤਾਂ ਕਹਿ ਨਹੀਂ ਸਕਦੇ, ਸਾਡੀ ਕਹਿ ਲਓ ਕਿ ਬਈ ਮਰਿਆਦਾ ਜਾਂ ਮਜਬੂਰੀ ਹੈ।
ਜੀ। ਹਾਂ, ਉਹ ਜਿਹੜੇ ਪਾਸੇ, ਹਾਂ, ਜਿੱਧਰ ਵੀ ਤੁਹਾਨੂੰ ਠੀਕ ਲੱਗਦਾ ਬਾਈ ਤੁਸੀਂ ਆਪਣੇ ਮੁਤਾਬਕ।
ਹਾਂਜੀ, ਵਿਅਕਤੀਗਤ ਤੌਰ ਤੇ ਅਸੀਂ ਕਿਸ ਨੂੰ ਪਾਉਣੀ ਉਹ ਅਸੀਂ ਆਪ ਤੈਅ ਕਰਨਾ ਹੈ, ਤਾਂ ਵਿਅਕਤੀਗਤ ਤੌਰ ਤੇ ਤੁਸੀਂ ਕਿਸ ਨੂੰ ਵੋਟ ਪਾਉਣੀ ਹੈ ਉਹ ਅਸੀਂ ਨਹੀਂ ਤੈਅ ਕਰਨਾ।
ਜੀ ਜੀ ਜੀ
ਪਰ ਗੱਲ ਇਹ ਆ ਕਿ ਦੇਖੋ ਜਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਹੈ, ਜਿੱਦਾਂ bibi khalra ਆ ਗਿਆ, ਤਾਂ ਉਹ ਇਹ ਲੜਾਈ ਫਿਰ ਇਸੇ ਕਰਕੇ ਤੇ ਵੱਡੀ ਬਣ ਗਈ ਨਾ, ਇਸੇ ਕਰਕੇ ਲੜਾਈ ਵੱਡੀ ਬਣ ਗਈ। ਪਰ virsa singh valtoha ਸਵਾਲ ਚੁੱਕ ਰਹੇ ਨੇ ਤੇ bibi khalra ਕੰਪੇਨ ਕਰ ਰਹੇ ਨੇ, ਇਹ ਵੀ ਇੱਕ ਇੰਟਰਸਟਿੰਗ ਗੱਲ ਹੈ ਨਾ। ਜਿਨ੍ਹਾਂ ਦੀ ਹਾਰ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਆ ਤਾਂ ਉਹ ਉਹਨਾਂ ਦੇ ਨਾਲ ਤੁਰ ਰਹੇ ਆ, ਇਹ ਵੀ ਇੱਕ ਬੜਾ ਰੌਚਕ ਤੱਥ ਹੈ
ਜੀ ਜੀ ਰੌਚਕ ਆ। ਤੇ ਹੁਣ ਦੇਖਣਾ ਹੋਏਗਾ ਕਿ ਐਟਲੀਸਟ bibi khalra ਬੋਲਦੇ ਜਾਂ ਕੋਈ ਨਹੀਂ ਟਿੱਪਣੀ ਕਰਦੇ, ਇਹ ਵੀ ਹੈ ਜੇ ਕਿਤੇ ਕੋਈ ਇੰਟਰਵਿਊ ਵਗੈਰਾ ਕਿਤੇ ਹੁੰਦੀ ਹੈ ਜਾਂ ਉੱਥੇ ਕਿਤੇ ਜ਼ਿਕਰ ਹੁੰਦਾ ਜਾਂ ਸਪੀਚ ਵਗੈਰਾ 'ਚ।
ਜੀ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਇੰਟਰਵਿਊਜ਼ ਦੇ ਰਹੇ ਆ ਵੈਸੇ ਉਹ ਉੱਥੇ ਸਾਰੀਆਂ ਜਿੰਨੀਆਂ ਵੀ ਧਿਰਾਂ ਲੜ ਰਹੀਆਂ ਸਾਰਿਆਂ ਦੇ ਇੰਟਰਵਿਊ ਬੜੇ ਧੜੱਲੇ ਨਾਲ ਹੋ ਰਹੇ ਆ, ਕਿਉਂਕਿ khadoor sahib seat ਜਿਹੜੀ ਹੈ ਉਹ ਇਸ ਤਰ੍ਹਾਂ ਦੀ ਸੀਟ ਬਣ ਗਈ ਆ ਕਿ ਜਿਹਦੇ ਤੇ ਜਿਹੜੇ ਚੈਨਲ ਨੇ ਉਹ ਜ਼ਿਆਦਾ ਤਵੱਜੋ ਦੇ ਰਹੇ ਆ, ਕਿਉਂਕਿ ਵਿਊਜ਼ ਵਗੈਰਾ ਜਿਹੜੇ ਅੱਛੇ ਆ ਰਹੇ ਨੇ ਉਹਨਾਂ ਨੂੰ।
ਜੀ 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 ਤਾਂ ਉੱਥੇ ਆਪਾਂ ਜੀ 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 ਇੱਧਰਲੇ ਪਾਸੇ ਤੋਂ ਕਮੈਂਟ ਇਸ ਮੁਤਲਕ ਵੀ ਆਉਂਦੇ ਪਏ ਜੀ, ਯੂਥ ਜ਼ਿਆਦਾ ਸਪੋਰਟ ਕਰਦਾ ਪਿਆ ਜੀ ਉੱਥੇ, ਕਹਿੰਦੇ ਕਿ ਬਾਈ। ਤਾਂ ਇਹਦੇ ਨਾਲ ਹੀ ਜੀ ਕਹਿੰਦੇ ਕਿ ਬਾਈ ਤੁਹਾਨੂੰ ਜਾਣਕਾਰੀ ਕਿੱਦਾਂ ਹਾਸਲ ਹੁੰਦੀ ਜੀ ਹਰ ਖਬਰ ਦੇ ਉੱਤੇ? ਹਰ ਖਬਰ ਦੇ ਲਈ ਵੀ ਪੜ੍ਹਨਾ ਪੈਂਦਾ, ਮਿਹਨਤ, ਅਲੱਗ-ਅਲੱਗ ਰਿਸੋਰਸਸ ਆ ਜਿੱਥੋਂ ਦੇਖਣੀ ਪੈਂਦੀ ਹੈ ਸੋਰਸਸ, ਤਾਂ ਉੱਥੋਂ ਦੇਖ ਕੇ ਫਿਰ ਜਾ ਕੇ ਤੁਹਾਡੇ ਲਈ ਪ੍ਰੋਗਰਾਮ ਤਿਆਰ ਕਰੀਦਾ ਜੀ ਉੱਪਰਲੇ।
ਹਾਂਜੀ ਬਿਲਕੁਲ, ਨਹੀਂ ਬਹੁਤ ਜਾਣਕਾਰੀ ਜਿਹੜੀ ਹੈ ਵੱਖਰੇ ਵੱਖਰੇ ਵਸੀਲਿਆਂ ਤੋਂ ਮਿਲਦੀ ਹੈ।
ਜੀ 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 ਜੀ
ਕੋਈ ਇੱਕ ਖਬਰ ਜਿਹੜੀ ਹੈ ਉਹ ਛੋਟੀ ਜਿਹੀ ਖਬਰ ਮੰਨ ਲਓ ਕਿ ਦੋ ਲਾਈਨਾਂ ਦੀ ਹੈ ਜਾਂ ਚਾਰ ਲਾਈਨਾਂ ਦੀ ਹੈ, ਤਾਂ ਉਹਨੂੰ ਪੂਰਾ ਕਰਨ ਵਾਸਤੇ ਹੋ ਸਕਦਾ ਕਿ 2-4 ਘੰਟੇ ਲੱਗ ਜਾਣ ਕਿ ਇੱਧਰੋਂ ਪਤਾ ਕਰੋ, ਇੱਧਰੋਂ ਪਤਾ ਕਰੋ, ਇਹਨੇ ਨਹੀਂ ਫੋਨ ਚੱਕਿਆ, ਉਹਨੇ ਨਹੀਂ ਚੱਕਿਆ।
ਜੀ ਜੀ ਜੀ
ਸੋ ਇਸ ਤਰ੍ਹਾਂ ਇਹ ਜਾਣਕਾਰੀਆਂ ਜਿਹੜੀਆਂ ਨੇ ਇਕੱਠੀਆਂ ਹੋ ਜਾਂਦੀਆਂ ਤੇ ਬੰਦੇ ਨੂੰ ਜਾਣਕਾਰੀਆਂ ਜਿਹੜੀਆਂ ਇਕੱਠੀਆਂ ਕਰਦੇ ਰਹਿਣਾ ਚਾਹੀਦਾ ਹੈ।
ਜੀ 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 ਰੋਕੀ ਜੀ ਆ, ਇਹ ਜੁੜੇ ਆਪਣੇ ਨਾਲ ਮੈਲਬਨ ਤੋਂ, ਕਹਿੰਦੇ ਕਿ ਪਹਿਲੀ ਵਾਰੀ ਲਾਈਵ ਦੇਖ ਰਹੇ ਹਾਂ, ਅਦਰਵਾਈਜ਼ ਅਸੀਂ ਜਿਹੜਾ ਪ੍ਰੋਗਰਾਮ ਤੁਹਾਡਾ ਉਹ ਰਿਕਾਰਡਡ ਹੀ ਸੁਣਦੇ ਸੀ, ਅੱਜ ਕੌਫੀ ਪੀਂਦੇ ਪਏ ਆ, ਚਲੋ ਮਿਹਰਬਾਨੀ ਜੀ।
ਧੰਨਵਾਦ ਜੀ, ਸ਼ੁਕਰੀਆ।
ਤੇ ਇਹਦੇ ਨਾਲ ਹੀ ਮੈਂ ਕੋਈ ਕਮੈਂਟ ਇਸ ਮੁਤਲਕ ਹੋਰ ਦੇਖ ਲੈਣਾ ਜੀ। ਉੱਪਰ ਇੱਕ ਵੀਰ ਦਾ ਕਮੈਂਟ ਆਇਆ ਸੀ ਮਿੰਟੂ ਜੀ, ਲਾਈਟ ਨੂੰ ਲੈ ਕੇ, ਬਈ ਸਾਡੇ ਵਾਲੇ ਪਾਸੇ ਠੀਕ ਆ ਜਾ, ਬਸ ਤੁਸੀਂ ਆ ਗ੍ਰੀਨ ਸਿਗਨਲ ਸਮਝ ਲਿਆ ਕਰੋ, ਜੇ ਜਾਕਟ ਪਾਈ ਹੈ ਤਾਂ ਬੱਤੀ ਹੈਗੀ ਹੈਗੀ।